ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਵੀਰੇ ਪਿੰਡ ਰਸੂਲਪੁਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਇਹ ਪਿੰਡ ਜਗਰਾਉਂ ਤੇ ਸਿੱਧਵਾਂ ਬੇੜ ਦੇ ਸੈਂਟਰ ਜੇ ਚ ਰਹਿ ਜਾਂਦਾ ਜੀ, ਜਾਣੀ 19 ਕੁ ਵਾਟ ਹੀ ਜਗਰਾਉਂ ਆ ਤੇ 19 ਕੁ ਵਾਟ ਹੀ ਸਿੱਧਵਾਂ ਬੇੜ ਆ। ਅੱਜ ਦੀ ਵੀਡੀਓ 'ਚ ਦੋ ਨਗ ਆ, ਇੱਕ ਦਾ ਤੋਕੜ ਗੱਭਣ ਚੈੱਕ ਪਾਸ ਹੋਊਗਾ ਵੀਰੇ, ਇੱਕ ਸੂਇਆ ਸਵਾਇਆ ਹੋਊਗਾ। ਮੇਰੀ ਸਪੈਸ਼ਲ ਬੇਨਤੀ ਹੁੰਦੀ ਆ ਬਈ ਜੇ ਕੋਈ ਤੋਕੜ ਗੱਭਣ ਨਗ ਹੁੰਦਾ ਤਾਂ ਆਪਦਾ ਡਾਕਟਰ ਨਾਲ ਲੈ ਕੇ ਆਇਆ ਕਰੋ, ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ ਮਿਲਕਿੰਗ ਕਰ ਲਿਆ ਕਰੋ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ, ਤਸੱਲੀ ਪਰਖ ਵੀਰੇ ਤੁਸੀਂ ਕਰਨੀ ਹੁੰਦੀ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਮੇਰਾ ਸੁਖਦੀਪ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਮੋਬਾਈਲ ਨੰਬਰ ਜੀ?
9814801096।
ਠੀਕ ਹੈ ਵੀਰੇ, ਆਪਾਂ ਤੋਕੜ ਗੱਭਣ ਤੋਂ ਸ਼ੁਰੂ ਕਰਦੇ ਹਾਂ ਜੀ। ਸੂਆ ਕਿੰਨਵਾਂ ਸੂਈ ਵੀ ਹੈ ਤੇ ਕਿੰਨਵੇਂ ਹਫ਼ਤੇ ਗੱਭਣ ਆ ਜੀ?
ਇਹ ਵੀਰੇ ਦੂਜੇ ਸੂਏ ਸੂਈ ਆ, ਤੀਜੇ ਲਈ ਗੱਭਣ ਆ।
ਕਿੰਨੇ ਸਮੇਂ ਦੀ ਜੀ?
ਇਹਨੂੰ ਛੇਵਾਂ ਮਹੀਨਾ ਲੱਗਿਆ ਹੋਇਆ 12 ਤੋਂ ਵੀਰੇ।
ਆਹ 12 ਤਰੀਕ ਤੋਂ।
ਹਾਂਜੀ ਹਾਂਜੀ।
ਚਲੋ ਛੇਆਂ ਦੀ ਮੰਨ ਕੇ ਆ ਜਾਓ ਜੀ ਕੋਈ ਵੀਰ। ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ 6 ਕਿਲੋ ਆਪਾਂ 5 ਕਹਿ ਕੇ ਦੇਣੀ ਆ।
ਥਣਾਂ ਦੀ ਡੰਨ ਆ ਜੀ, ਠੰਡੀ ਸੀਲ ਆ ਜੀ ਪੂਰੀ।
ਹਾਂਜੀ, ਪੂਰੀ ਜੀ।
ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਹੋਈ ਆ, ਤੀਜੇ ਸੂਏ ਲਈ ਛੇਵਾਂ ਮਹੀਨਾ ਲੱਗਿਆ ਹੋਇਆ ਹੈ ਜੀ। ਬਾਕੀ ਤੁਸੀਂ ਆਪਦੀ ਕਨਫਰਮ ਚੈੱਕ ਕਰਾ ਲਿਓ ਜੀ, ਤੁਸੀਂ ਚਾਹੇ ਪੰਜਾਂ ਦੀ ਮੰਨ ਕੇ ਆ ਜਾਓ। ਦੁੱਧ ਨੈਟ 6 ਕਿਲੋ ਹੋਊਗਾ, ਤੁਸੀਂ 5 ਹੀ ਮੰਨ ਕੇ ਆਇਓ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ ਆ, ਫੋਟ ਸ਼ੰਕ ਭੋਰਾ ਵੀ ਨਹੀਂ ਜੀ।
ਪਤਾ
ਚੰਗੀ ਆ ਵੈੜ, ਕੱਦ ਕਾਠ ਵਾਲੀ ਆ, ਜੇ ਸੇਵਾ ਵੱਧ ਗਈ ਤਾਂ ਵੀਰੇ ਦੁੱਧ ਕਰਮ ਵਾਲੀ ਨੇ ਵੱਧ ਜਾਣਾ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਕੱਦ ਕਾਠ ਵੀ ਚੰਗਾ ਆ ਜਾਂਦਾ, ਠੰਡੀ ਸੀਲ ਵੀ ਪੂਰੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਵੀਰੇ ਆਪਾਂ 38,000 ਦੀ ਲਾਸਟ ਦੇਣ ਲੈਣ।
ਯੈਸ ਨੋ ਹੀ ਆ, ਕੋਈ ਐਵੇਂ ਭਕਾਈ ਨਾ ਕਰੇ ਵੀਰ, ਸੌਦੇਬਾਜ਼ੀ 'ਚ ਨਾ ਪਿਓ, ਜਾਇਜ਼ ਡਿਮਾਂਡ ਆ।
ਹਾਂਜੀ, ਨਹੀਂ, ਹਾਂਜੀ,
ਹੋਰ ਕੋਲ ਕਿਸੇ ਕੋਲ ਹੁੰਦੀ ਤਾਂ ਪਤਾ ਨਹੀਂ ਕਿਹੜੇ ਭਾਅ ਵਿਕਣੀ ਸੀ। 38,000 ਦੀ ਯੈਸ ਨੋ ਆ, ਵਿੱਚੋਂ ਕੱਲੀ ਛੋੜ ਹੀ ਹੋਊਗੀ। ਕੋਈ ਵੀਰ ਬਾਹਲਾ ਬਾਈ ਕਹਿੰਦਾ ਖਿੱਚ ਧੂ ਨਾ ਕਰੇ, ਆਪਣੇ ਰੇਟ ਪੂਰੇ।
ਬਾਕੀ ਵੱਡੀਆਂ ਬਹਿੜਾਂ ਚ ਆ ਜੀ।
ਵੱਡੀ ਆ, ਸਹੀ ਗੱਲ ਆ, ਬਾਈ ਦੇ ਮੋਢੇ ਤੇ ਆਉਂਦੀ ਆ, ਕੋਈ ਐਂ ਛੋਟੀ ਮੰਨ ਕੇ ਨਾ ਆਵੇ। 2 ਨੰਬਰ ਨਗ ਵੀਰੇ, ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਵੀਰੇ ਦੂਜੇ ਸੂਏ ਸੂਈ ਹੋਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਛੇਵਾਂ ਦਿਨ ਆਈ ਹੈ।
ਬੱਚਾ ਕੀ ਹੈ ਜੀ?
ਬੱਚਾ ਮਗਰ ਜੀ।
ਜੇਰ ਦੀ ਸਾਫ ਆ ਜੀ?
ਹਾਂਜੀ, ਡਨ।
ਕਿੰਨਾ ਦੁੱਧ ਭਾਂਡੇ ਚ ਪਾਉਂਦੀ ਹੈ ਵੀਰੇ?
ਦੁੱਧ 16 ਲੀਟਰ ਹੈ ਜੀ, ਆਪਾਂ 15 ਕਹਿ ਕੇ ਦੇਵਾਂਗੇ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ, ਓਕੇ।
ਥਣਾਂ ਦੀ ਡੰਨ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ, ਬੱਚਾ ਮਗਰ ਵੱਛਾ, 6 ਦਿਨ ਸਮਾਂ ਹੋ ਗਿਆ ਸੂਈ ਨੂੰ। ਬਾਕੀ ਬੱਚੇ ਦਾ ਵੀਰੇ ਨਾੜੂਆ ਨਾਲ ਆ ਜੀ।
ਦੁੱਧ 16 ਲੀਟਰ ਆ, ਤੁਸੀਂ 15 ਹੀ ਮੰਨ ਕੇ ਆਇਓ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਆਪਦੀ ਮਿਲਕਿੰਗ ਕਰ ਸਕਦਾ ਜੀ। ਕੱਦ ਕਾਠ ਇਹਦਾ ਵੀ ਚੰਗਾ ਆ ਜਾਂਦਾ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਜੀ। ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਨਿਖੜਵਾਂ ਹੱਥੀਂ ਚਵਾਈ ਵਾਲਾ ਥਣ ਆ, ਬੱਚਾ ਮਗਰ ਮੇਲ ਕਾਫ ਆ ਜੀ। ਠੰਡੀ ਸੀਲ ਵੀ ਬਾਈ ਦੱਸਦਾ ਪੂਰੀ ਹੋਊਗੀ ਤੇ ਬਾਕੀ ਜਿੰਨਾ ਦੁੱਧ ਦੱਸਿਆ ਓਨਾ ਬਾਈ ਦੱਸਦਾ ਕਿ ਤਿਆਰ ਹੋਊਗਾ, ਚਾਹੇ ਬਾਈ ਦੇ ਘਰੇ ਆਪਦੀ ਮਿਲਕਿੰਗ ਕਰ ਲਓ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਬਾਈ?
ਨਿਆਣਾ ਪਾਉਂਦੇ ਆ ਵੀਰੇ ਬਸ।
ਪਾਉਂਦੇ ਆ ਜੀ, ਠੀਕ ਹੈ ਜੀ। ਤੇ ਡਿਮਾਂਡ ਜੀ ਇਹਦੀ?
ਡਿਮਾਂਡ ਵੀਰੇ 58,000 ਲੈਣਾ ਦੇਣਾ।
ਲੈਣਾ ਦੇਣਾ ਹੀ ਆ, ਕੋਈ ਆਪਾਂ ਰੇਟ ਨਹੀਂ ਕਰਨੇਗੇ, ਜਾਇਜ਼ ਡਿਮਾਂਡ ਆ ਵੀਰੇ।
ਨਹੀਂ, ਰੇਟ ਨਹੀਂ ਕਰਨਾ।
ਬੱਚਾ ਚੁੰਘੂਗਾ ਜੀ, ਹਟਾ ਦਿਓ। ਰੇਟ ਨਹੀਂ ਬਾਈ ਕਹਿੰਦਾ ਕਰਨੇ ਜੀ, 58,000 ਰੁਪਿਆ ਲੈਣਾ ਦੇਣਾ, ਜਾਇਜ਼ ਡਿਮਾਂਡ ਆ ਵੀਰੇ। ਤੁਹਾਨੂੰ ਵੀ ਪਤਾ ਅੱਜ ਕੱਲ 65, 70, 75 ਜਿੰਨਾ ਮਰਜ਼ੀ ਰੇਟ ਕਰਾ ਲਿਓ, 58,000 ਚੋਂ ਚਲੋ ਆਏ ਗਏ ਸੱਜਣ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।